ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sandhu Dairy Farm Barnala ਦੇ ਉੱਤੇ ਜੀ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ ਜੀ ਆਪਾਂ ਨੂੰ। ਕੰਟੈਕਟ ਨੰਬਰ ਆ ਜੀ ਆਪਣਾ ਛੇ ਅੱਠ ਅੱਠ ਜ਼ੀਰੋ ਦੋ ਇੱਕ ਅੱਠ ਚਾਰ ਚਾਰ। ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਚਾਰ ਵੱਡੀਆਂ ਹੀਫਰਾਂ ਨੇਗੀਆਂ, ਜਿਨ੍ਹਾਂ ਦੀ ਏ ਆਈ ਹੋਈ ਹੈਗੀ। ਦੋ ਦੀ ਬੱਤੀ ਦਿਨਾਂ ਤੋਂ ਹੋਈ ਹੈਗੀ ਤੇ ਦੋ ਦੀ ਚੌਂਤੀ ਚੌਂਤੀ ਦਿਨਾਂ ਦੀ ਹੋਈ ਆ, ਤੇ ਇੱਕ ਆ ਛੋਟਾ ਕਾਫ ਹੈਗਾ। ਤੇ ਦੋਸਤੋ, ਕਾਫ ਦੀ ਜਿਹੜੀ ਡਿਟੇਲ ਹੈਗੀ, ਸੱਤ ਕੁ ਮੰਥ ਦੀ ਇਹਦੀ ਏਜ ਹੈਗੀ। ਫੇਸ ਦੀ ਕੁਆਲਿਟੀ ਬਿਊਟੀ ਦੇਖ ਲਓ, ਢਾਂਚਾ ਬੈਕ ਸਾਈਡ ਦਾ ਸਟਰਕਚਰ ਬਹੁਤ ਸੋਹਣਾ ਹੈਗਾ ਤੇ ਥੱਲੇ ਥਣ ਝੋਲੀ ਦੀ ਸਾਫ਼ ਹੈਗੀ, ਚਾਰ ਹੀ ਥਣਾਂ, ਨਿਸ਼ਾਨ ਵੀ ਨਹੀਂ ਕੋਈ ਭੋਰਾ ਵੀ, ਐਕਸਟਰਾ ਫੋਟ ਛਾਂਕ ਭੋਰਾ ਵੀ ਨਹੀਂ। ਤੇ ਜਿਹੜੀ ਇਹਦੀ ਡਿਮਾਂਡ ਹੈਗੀ ਅਠਾਰਾਂ ਹਜ਼ਾਰ ਰੁਪਏ ਕੀਤੀ ਹੈਗੀ, ਮਾਣ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ ਜੀ। ਤੇ ਜਿਹੜੀ ਦੋਸਤੋ ਦੂਜੇ ਨੰਬਰ ਤੇ ਵਹਿੜ ਹੈਗੀ, ਦੇਖਦੇ ਆਪਾਂ ਇਹਦੀ ਫੇਸ ਦੀ ਬਿਊਟੀ ਤੇ ਢਾਂਚਾ ਸਟਰਕਚਰ ਤੁਹਾਨੂੰ ਦਿਖਾ ਦਿੰਨੇ ਆ, ਇਹਨੂੰ ਤੋੜ ਕੇ ਵੀ ਦਿਖਾ ਦਿੰਨੇ ਹੈਗੇ। ਵੱਛੀ ਦਾ ਫੇਸ ਦੇਖੋ ਤੁਸੀਂ, ਸਨੋਮੈਨ ਦੀ ਇਹ ਖੁਦ ਹੈਗੀ ਵੱਛੀ ਤੇ ਬੱਤੀ ਦਿਨ ਹੋ ਗਏ ਤੇ ਸੀਮਨ ਲੱਗੇ ਨੂੰ। ਦੋਸਤੋ, ਡਸਟਰ ਬੁੱਲ ਦਾ ਸੀਮਨ ਲੱਗਿਆ ਇਹਦੇ। ਜਿਹੜੇ ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀਆਂ ਨੇ, ਆਪਣੇ ਕੋਲੇ ਪ੍ਰੋਪਰ ਫਾਰਮ ਦੀ ਵੀਡੀਓ ਹੈਗੀ ਹੈਗੀ। ਵੱਛੀ ਦਾ ਤੋਰਾ, ਬੈਕ ਸਾਈਡ ਦਾ ਢਾਂਚਾ ਮੋੜ ਲਿਆ। ਦੋਸਤੋ, ਜਿਹੜੀ ਫੇਸ ਦੀ ਬਿਊਟੀ ਆ ਉਹ ਦੇਖਿਓ ਤੁਸੀਂ। ਫਾਰਮ ਦੇ ਵਿੱਚੋਂ ਆਈਆਂ ਨੇਗੀਆਂ ਖੁੱਲ੍ਹੀਆਂ, ਉਹਦਾ ਕਰਕੇ ਥੋੜ੍ਹਾ ਜਿਹਾ ਧੱਕਾ ਜ਼ਰੂਰ ਕਰ ਦਿੰਦੀਆਂ ਨੇ। ਤੇ ਪੰਜਾਂ ਨਗਾਂ ਦੀ ਜਿਹੜੀ ਡਿਮਾਂਡ ਆ ਦੋਸਤੋ, ਮੁੱਲ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਆਪਾਂ ਪਹੁੰਚ ਕਰ ਦਾਂਗੇ, ਚਾਹੇ ਦੋ ਸੌ ਕਿਲੋਮੀਟਰ ਤੱਕ ਦੀ ਹੋਵੇ। ਬੰਦੇ ਨੂੰ। ਜਿਹੜੀ ਅੱਗੇ ਦੋਸਤੋ ਆਪਾਂ ਤੀਜੇ ਨੰਬਰ ਤੇ ਵਹਿੜ ਦੇਖਦੇ ਹਾਂ, ਇਹਦੇ ਚੌਂਤੀ ਦਿਨ ਹੋ ਗਏ ਆਈ ਹੋਈ ਨੂੰ। ਕੁਆਲਿਟੀ ਵਹਿੜ ਦਾ ਢਾਂਚਾ ਸਟਰਕਚਰ, ਬੈਕ ਸਾਈਡ ਤੋਂ ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦਾ ਚੰਗੀ ਹੈਗੀ ਤੇ ਮਦਰ ਮਿਲਕ ਜਿਹੜੇ ਉਹਨਾਂ ਦੇ ਬਹੁਤ ਜ਼ਿਆਦਾ ਚੰਗੇ ਆ। ਥੱਲੇ ਥਣ ਝੋਲੀ ਦੀਆਂ ਸਾਫ਼ ਨੇ, ਚਾਰ ਚਾਰ ਹੀ ਥਣ ਆ, ਕੋਈ ਐਕਸਟਰਾ ਫੋੜ ਛਾਂਗ ਹੈ ਨਹੀਂਗੀ। ਇਹਦੇ ਚੌਂਤੀ ਦਿਨ ਹੋ ਗਏ ਏ ਆਈ ਹੋਈ ਨੂੰ, ਸਪਾਈਕ ਬੁੱਲ ਤੋਂ ਇਹਦੀ ਏ ਆਈ ਹੋਈ ਹੈਗੀ। ਤੇ ਜਿਹੜੀ ਆਪਾਂ ਅੱਗੇ ਤੁਹਾਨੂੰ ਚੌਥੇ ਨੰਬਰ ਤੇ ਵਹਿੜ ਦਿਖਾਉਣੇ ਹੈਗੇ, ਹਾਈਟ ਲੈਂਥ ਪੂਰੀ ਫੁੱਲ ਹੈਗੀ। ਏਜ ਆ ਜਿਹੜੀ ਇਹਦੀ ਤੇਰਾਂ ਚੌਦਾਂ ਕੁ ਮੰਥ ਹੈਗੀ। ਥਣ ਝੋਲੀ ਦੀ ਦੋਸਤੋ ਸਾਫ਼ ਹੈਗੀ। ਇਹ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਹੈਗੇ, ਇਹਨੂੰ ਤੋਰ ਦੇ ਬਾਹਰ ਨੂੰ। ਕੁਆਲਿਟੀ ਸਟਰਕਚਰ ਬਹੁਤ ਜ਼ਿਆਦਾ ਸੋਹਣਾ ਹੈਗਾ। ਵੱਛੀ ਦੀ ਫੇਸ ਦੀ ਬਿਊਟੀ, ਹਾਈਟ ਲੈਂਥ ਦੇਖੋ ਤੁਸੀਂ ਵੱਛੀ ਦੀ। ਆਪਣੇ ਕੋਲੇ ਪ੍ਰੋਪਰ ਫਾਰਮ ਦੀ ਵੀਡੀਓ ਹੈਗੀ ਹੈ ਜਿੱਥੋਂ ਪਰਚੇਜਿੰਗ ਕੀਤੀਆਂ ਆਪਾਂ ਇਹ। ਇਹਦੇ ਵੀ ਦੋਸਤੋ ਚੌਂਤੀ ਦਿਨਾਂ ਦਾ ਟੀਕਾ ਲੱਗਿਆ ਹੋਇਆ ਹੈਗਾ। ਇਹਦੇ ਹੈਮਰ ਬੁੱਲ ਦਾ ਸੀਮਨ ਲੱਗਿਆ ਹੈਗਾ। ਲੈ ਚੱਲ। ਕੁਆਲਿਟੀ ਦੇਖੋ ਦੋਸਤੋ ਵੱਛੀ ਦੀ, ਫੇਸ ਦੀ ਬਿਊਟੀ, ਢਾਂਚਾ ਸਟਰਕਚਰ ਬਹੁਤ ਜ਼ਿਆਦਾ ਚੰਗਾ ਹੈਗਾ। ਦੋਸਤੋ, ਜਾਨਵਰਾਂ ਦੀ ਕੁਆਲਿਟੀ ਵੀ ਆਪਣੇ ਕੋਲੇ ਚੰਗੀ ਹੁੰਦੀ ਹੈ ਤੇ ਰੇਟ ਵੀ ਜਿਹੜੇ ਆਪਣੇ ਜੈਨੂਅਨ ਹੁੰਦੇ ਹੈਗੇ। ਬੰਦੇ।
ਥਣ ਝੋਲੀ ਦੀਆਂ ਸਾਰੀਆਂ ਵੱਛੀਆਂ ਸਾਫ਼ ਸੁਥਰੀਆਂ ਨੇਗੀਆਂ। ਇਹਦੇ ਚੌਂਤੀ ਦਿਨ ਦਾ ਦੋਸਤੋ ਹੈਮਰ ਬੁੱਲ ਦਾ ਸੀਮਨ ਲੱਗਿਆ ਹੈਗਾ। ਜਿਹੜੀ ਅੱਗੇ ਆਪਾਂ ਆਹ ਵੱਛੀ ਦੇਖਦੇ ਆਂਗੇ, ਕੁਆਲਿਟੀ ਦੇਖੋ ਦੋਸਤੋ ਇਹਦੀ, ਬਹੁਤ ਜ਼ਿਆਦਾ ਚੰਗੀ ਹੈਗੀ। ਵੈਗ ਸ਼ਾਟ ਦਾ ਇਹਦੇ ਸੀਮਨ ਲੱਗਿਆ, ਬੱਤੀ ਦਿਨ ਦੀ ਇਹਦੀ ਏ ਆਈ ਹੋਈ ਹੈਗੀ। ਢਾਂਚਾ ਸਟਰਕਚਰ ਇਹਦਾ ਆਪਾਂ ਤੋਰਾ ਦਿਖਾ ਦਿੰਨੇ ਹੈਗੇ। ਤੇ ਥੱਲੇ ਥਣ ਝੋਲੀ ਦੀਆਂ ਸਾਫ਼, ਚਾਰ ਹੀ ਥਣ ਆ, ਐਕਸਟਰਾ ਫੋਰ ਸ਼ਾਂਕ ਕੋਈ ਹੈ ਨਹੀਂਗੀ। ਦੇਖੋ ਬੈਕ ਸਾਈਡ ਤੋਂ ਤੁਸੀਂ ਢਾਂਚਾ ਦੋਸਤੋ ਵੱਛੀ ਦਾ, ਫੇਸ ਦੀ ਬਿਊਟੀ ਕੁਆਲਿਟੀ ਦੇਖਿਓ ਵੱਛੀ ਦੀ ਤੁਸੀਂ, ਬਹੁਤ ਸੋਹਣਾ ਢਾਂਚਾ ਹੈਗਾ ਵੱਛੀ ਦਾ। ਮੋੜ ਲਿਆ। ਤੋਰੇ ਤੂਰੇ ਦੀਆਂ ਬਿਲਕੁਲ ਸਾਫ਼ ਨੇ ਵੱਛੀਆਂ। ਬੈਕ ਸਾਈਡ ਦੀਆਂ ਪਿੱਠ ਪੁੜੀ ਦੀ ਚੌੜਾਈ ਬਹੁਤ ਜ਼ਿਆਦਾ ਹੈਗੀ। ਕਰੈਕਟਰ ਇੰਨੇ ਕੁ ਚੰਗੇ ਹੈਗੇ ਵੱਛੀਆਂ ਦੇ ਦੋਸਤੋ, ਫਸਟ ਟਾਈਮ ਮੇਰੀ ਅਠਾਈ ਤੋਂ ਤੀਹ ਕਿਲੋ ਦੁੱਧ ਦੇਣ ਦੀ ਕਪੈਸਿਟੀ ਹੈਗੀ ਵੱਛੀਆਂ ਦੀ। ਤੇ ਜੈਨੂਅਨ ਜੀ ਡਿਮਾਂਡ ਆ ਦੋਸਤੋ ਪੰਜਾਂ ਨਗਾਂ ਦੀ ਆਪਣੀ। ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਤੇ ਓਨਲੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਪਹੁੰਚ ਕਰ ਦਾਂਗੇ, ਚਾਹੇ ਦੋ ਸੌ ਕਿਲੋਮੀਟਰ ਤੱਕ ਦੀ ਪਹੁੰਚ ਕਰਵਾ ਲੇ ਕੋਈ। ਕੰਟੈਕਟ ਨੰਬਰ ਆ ਜੀ ਆਪਣਾ ਬਾਹਠ ਅੱਠ ਸੌ ਦੋ ਅਠਾਰਾਂ ਛੇ ਚੁਤਾਲੀ। ਵੀਡੀਓ ਦੇਖਣ ਲਈ ਦੋਸਤੋ ਧੰਨਵਾਦ ਜੀ।